ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬਹੁਤ ਧੰਨਵਾਦ। ਆਪਾਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹ ਜ਼ਿਲ੍ਹਾ ਪ੍ਰੀਸ਼ਦ ਔਰ ਜਿਹੜੀ ਬਲਾਕ ਸੰਮਤੀ ਦੀ ਚੋਣ ਹੋ ਰਹੀ ਹੈ, ਪੂਰੇ ਪੰਜਾਬ 'ਚ ਹੀ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਅੱਜ ਪਹਿਲਾਂ ਅਸੀਂ ਆਪਣੇ ਉਮੀਦਵਾਰਾਂ ਦੀ ਮੀਟਿੰਗ ਕੀਤੀ ਹੈ ਔਰ ਹੁਣ ਤੁਹਾਡੇ ਨਾਲ ਪ੍ਰੈਸ ਮਿਲਣੀ ਕਰ ਰਹੇ ਹਾਂ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ ਕਿ ਤੁਸੀਂ ਸਾਡੀ ਹਰ ਗੱਲ ਨੂੰ ਲੋਕਾਂ ਤੱਕ ਪਹੁੰਚਦੀ ਕਰਦੇ ਹੋ। ਇਹ ਚੋਣਾਂ ਲੋਕ ਰਾਜ ਦਾ ਇੱਕ ਬਹੁਤ ਵੱਡਾ ਹਿੱਸਾ ਨੇ, ਕਿਉਂਕਿ ਮੁੱਢਲੇ ਪੱਧਰ ਤੋਂ ਲੋਕ ਰਾਜ ਨੂੰ ਮਜ਼ਬੂਤ ਕਰਨ ਲਈ ਇਹ ਚੋਣਾਂ ਜਿਹੜੀਆਂ ਨੇ ਬਹੁਤ ਅਹਿਮ ਅਹਿਮੀਅਤ ਰੱਖਦੀਆਂ। ਜਿੱਥੋਂ ਤੱਕ ਖੰਨੇ ਦਾ ਸਵਾਲ ਹੈ, ਖੰਨੇ ਵਿੱਚ ਤੁਸੀਂ ਤਾਂ ਜਾਣਦੇ ਹੀ ਹੋ ਕਿ ਸੋਲਾਂ ਜਿਹੜੇ ਨੇ ਬਲਾਕ ਸੰਮਤੀ ਦੇ ਜ਼ੋਨ ਨੇ ਔਰ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਨੇ। ਔਰ ਉਹਦੇ 'ਚ ਜਿੱਥੋਂ ਤੱਕ ਉਮੀਦਵਾਰਾਂ ਦਾ ਸਵਾਲ ਹੈ, ਕਾਂਗਰਸ ਪਾਰਟੀ ਨੇ ਆਪਣੇ ਜਿਹੜੇ ਵੀ ਜ਼ੋਨ ਮੁਤਾਬਕ ਬਲਾਕ ਸੰਮਤੀ ਚੋਂ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿੰਨੇ ਪਿੰਡ ਨੇ ਉਹਨਾਂ ਚੋਂ ਜੋ ਸੰਗਠਨ ਆ ਸਾਡਾ ਪਾਰਟੀ ਦਾ, ਉਹਨਾਂ ਤੋਂ ਰਾਏ ਮਸ਼ਵਰਾ ਲੈ ਕੇ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਜਿਹੜੇ ਉਮੀਦਵਾਰਾਂ ਦੀ ਚੋਣ ਕੀਤੀ ਹੈ ਔਰ ਜਿਹਦੇ 'ਚ ਅਸੀਂ ਤਕਰੀਬਨ ਸਾਰੇ ਦੇ ਸਾਰੇ ਉਮੀਦਵਾਰ ਜਿਹੜੇ ਨੇ ਅੱਜ ਐਲਾਨ ਦਿੱਤੇ ਨੇ ਔਰ ਅੱਜ ਤੋਂ ਹੀ ਸਾਡੀ ਜਿਹੜੀ ਚੋਣ ਮੁਹਿੰਮ ਆ ਉਹ ਸ਼ੁਰੂ ਹੋ ਗਈ ਹੈ। ਔਰ ਤਮਾਮ ਸਾਡੀ ਪਾਰਟੀ ਦੀ ਲੀਡਰਸ਼ਿਪ ਨੇ ਅੱਜ ਉਹਨਾਂ ਦੀ ਹਾਜ਼ਰੀ 'ਚ ਕੈਂਡੀਡੇਟ ਜਿਹੜੇ ਨੇ ਉਹ ਅਨਾਉਂਸ ਹੋਏ ਨੇ ਔਰ ਤੁਹਾਡੇ ਸਾਹਮਣੇ ਸਾਰਿਆਂ ਨੂੰ ਰੂਬਰੂ ਵੀ ਕੀਤਾ। ਇਹ ਜਿਹੜੀਆਂ ਚੋਣਾਂ ਨੇ, ਜਿਹੜੇ ਜਿਹੜੇ ਮੁੱਦਿਆਂ ਤੇ ਅਸੀਂ ਲੜਨ ਜਾ ਰਹੇ ਹਾਂ ਕਾਂਗਰਸ ਪਾਰਟੀ, ਜਿੱਥੋਂ ਤੱਕ ਸਥਾਨਕ ਮੁੱਦੇ ਨੇ ਉਹ ਵੀ ਬਹੁਤ ਅਹਿਮੀਅਤ ਰੱਖਦੇ ਨੇ। ਆਪੋ ਆਪਣੇ ਪਿੰਡਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਬਹੁਤ ਸਾਰੀਆਂ ਲੋੜਾਂ ਨੇ, ਬਹੁਤ ਸਾਰੀਆਂ ਮੰਗਾਂ ਨੇ।
ਉਹ ਸਥਾਨਕ ਜਿਹੜੇ ਮੁੱਦੇ ਹੋਣਗੇ, ਉਹ ਵੀ ਅਸੀਂ ਇਹ ਕਾਂਗਰਸ ਪਾਰਟੀ ਜਿਹੜੀ ਆ ਉਹਨਾਂ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਉਠਾਊਗੀ ਔਰ ਲੋਕਾਂ ਸਾਹਮਣੇ ਰੱਖਾਂਗੇ। ਔਰ ਜਿਹੜੇ ਸੂਬੇ ਦੇ ਮੁੱਦੇ ਨੇ, ਉਹ ਵੀ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਵਾ ਉਹਨਾਂ ਦੀ ਜਿਹੜੀ ਆ ਉਹ ਆਵਾਜ਼ ਸੁਣਾਈ ਦਊ।
ਮੰਤਰੀ ਸਾਹਿਬ, ਕਿੰਨੇ ਜ਼ੋਨ ਨੇ ਆਪਣੇ ਜੀ?
ਸੋਲਾਂ ਮੈਂ ਕਹਿ ਕੇ ਹਟਿਆ ਜੀ, ਬਲਾਕ ਸੰਮਤੀ ਦੇ ਸੋਲਾਂ ਜ਼ੋਨ ਨੇ, ਦੋ ਜ਼ਿਲ੍ਹਾ ਪ੍ਰੀਸ਼ਦ ਦੇ ਖੰਨੇ ਵਿਧਾਨ ਸਭਾ ਹਲਕੇ ਦੇ।
ਮੰਤਰੀ ਸਾਹਿਬ, ਜਿੱਦਾਂ ਤੁਸੀਂ ਬੈਲਟ ਪੇਪਰ ਤੇ VOTING ਹੋਣੀ ਹੈ, ਤੁਸੀਂ ਕੋਈ ਖਦਸ਼ਾ ਵੀ ਜਤਾਇਆ ਸੀ, ਉਹ ਕੀ ਧੱਕੇਸ਼ਾਹੀ ਦਾ ਖਦਸ਼ਾ ਤੁਹਾਨੂੰ ਲੱਗਦਾ ਜੀ?
ਹਾਂ, ਮੈਂ ਇਹੀ ਕਹਿ ਰਿਹਾ, ਪਹਿਲਾਂ ਮੈਂ ਮੁੱਦਿਆਂ ਦੀ ਗੱਲ ਕਰ ਰਿਹਾ। ਮੁੱਦੇ ਜਿਹੜੇ ਨੇ ਉਹ ਬਹੁਤ ਸਾਰੇ ਗੰਭੀਰ ਮੁੱਦੇ ਨੇ। ਅੱਜ ਜੇ ਖੰਨੇ ਦੀ ਮੈਂ ਗੱਲ ਕਰਾਂ, ਖੰਨੇ ਦੇ ਪਿੰਡਾਂ ਦੀਆਂ ਸੜਕਾਂ ਦਾ ਬਹੁਤ ਬੁਰਾ ਹਾਲ, ਟੁੱਟੀਆਂ ਪਈਆਂ ਨੇ। ਪਿਛਲੇ ਚਾਰ ਸਾਲ ਤੋਂ ਸਰਕਾਰ ਦੀ ਬਹੁਤ ਬੇਰੁਖੀ ਔਰ ਅਣਦੇਖੀ ਰਹੀ, ਕਿਸੇ ਨੇ ਧਿਆਨ ਨਹੀਂ ਦਿੱਤਾ, ਕੋਈ ਸਪੈਸ਼ਲ ਰਿਪੇਅਰ ਤੱਕ ਨਹੀਂ ਹੋਈ। ਨਵੀਂ ਸੜਕ ਤਾਂ ਖੈਰ ਬਣਾਉਣੀ ਓ ਕੀ ਸੀ ਇਹਨਾਂ ਨੇ। ਸੋ ਚਾਰ ਸਾਲਾਂ 'ਚ ਅੱਜ ਤੁਸੀਂ ਜਿਹੜੇ ਮਰਜ਼ੀ ਪਾਸੇ ਚਲੇ ਜਾਓ, ਜਿਹੜੇ ਮਰਜ਼ੀ ਪਿੰਡਾਂ ਚਲੇ ਜਾਓ, ਅੱਜ ਸੜਕਾਂ ਦਾ ਬਹੁਤ ਹੀ ਮਾੜਾ ਹਾਲ, ਪਿੰਡਾਂ ਦੇ ਵਿਕਾਸ ਦਾ ਬਹੁਤ ਪਿਛੜਿਆ ਹੋਇਆ ਜਿਹੜਾ ਵਾ ਉਹ ਵਿਕਾਸ ਜਿਹੜਾ ਪਿਛੜ ਚੁੱਕਿਆ। ਕੋਈ ਵੀ ਵਿਕਾਸ ਦਾ ਪੈਸਾ ਜਿਹੜਾ ਉਹ ਨਹੀਂ ਆਇਆ। ਸਿਰਫ ਗੱਲਾਂ ਕਰਨ ਤੋਂ ਸਿਵਾਏ ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਕੁਝ ਨਹੀਂ ਕੀਤਾ, ਸਿਵਾਏ ਝੂਠੇ ਪਰਚੇ ਦਰਜ ਕਰਨ ਤੋਂ, ਸਿਵਾਏ ਸਾਡੇ ਜਿਹੜੇ ਵਿਰੋਧੀ ਧਿਰਾਂ ਨੂੰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਉਹਨਾਂ ਦੇ ਉੱਤੇ ਡਰ ਜਿਹੜਾ ਪਰਚਿਆਂ ਦਾ ਦਿੱਤਾ ਜਾਂਦਾ, ਉਹਨਾਂ ਨੂੰ ਧਮਕਾਇਆ ਜਾਂਦਾ, ਡਰਾਇਆ ਜਾਂਦਾ। ਇਸ ਤੋਂ ਇਲਾਵਾ ਚਾਰ ਸਾਲ 'ਚ ਇਹ ਜਿਹੜੀ ਨਵੀਂ ਸਰਕਾਰ ਅੱਜ ਤੋਂ ਚਾਰ ਸਾਲ ਪਹਿਲਾਂ ਬਣੀ ਸੀ, ਉਹਨਾਂ ਦੀ ਪ੍ਰਾਪਤੀ ਜਿਹੜੀ ਆ ਉਹ ਨਿਲ, ਜ਼ੀਰੋ ਨਜ਼ਰ ਆ ਰਹੀ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਚੋਣਾਂ 'ਚ ਅਸੀਂ ਲੋਕਾਂ ਸਾਹਮਣੇ ਲੈ ਕੇ ਜਾਵਾਂਗੇ।
ਸਰ, ਸੱਤਾ
ਦੇਖੋ, ਤੁਹਾਡੇ ਯਾਦ ਹੋਏਗਾ ਜਦੋਂ ਉਪ ਚੋਣ ਹੋਈ ਹੈ ਇੱਥੇ ਦੋ ਨੰਬਰ ਵਾਰਡ ਦੀ, ਕਿਸ ਤਰੀਕੇ ਨਾਲ ਸ਼ਰੇਆਮ ਜਿਹੜੀ ਆ ਉਹ ਗੁੰਡਾਗਰਦੀ ਹੋਈ ਔਰ ਲੋਕਤੰਤਰ ਨੂੰ ਤਾਰ-ਤਾਰ ਕੀਤਾ ਗਿਆ। ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਜਿੱਤ ਰਿਹਾ ਸੀਗਾ, ਉਹਨੂੰ ਪਹਿਲਾਂ ਤਾਂ ਧੱਕੇ ਨਾਲ ਇਹ ਹਰਾਉਣ ਦਾ ਐਲਾਨ ਕਰਨ ਜਾ ਰਹੇ ਸੀ, ਪਰ ਜਦੋਂ ਸਾਡੀ ਪਾਰਟੀ ਔਰ ਅਸੀਂ ਸਾਥੀਆਂ ਨੇ ਪੂਰਾ ਦਮਖਮ ਦੇ ਨਾਲ ਜ਼ੋਰ ਉੱਥੇ ਪੂਰਾ ਆਪਣਾ ਪ੍ਰਦਰਸ਼ਨ ਕੀਤਾ, ਰੋਸ ਪ੍ਰਦਰਸ਼ਨ ਕੀਤਾ, ਤਾਂ ਇਹਨਾਂ ਨੂੰ ਫੇਰ ਉਹਦੇ ਤੇ ਦੁਬਾਰਾ ਉਹਦੇ ਤੇ ਮੁੜ ਵਿਚਾਰ ਕਰਨਾ ਪਿਆ। ਅਖੀਰ ਨੂੰ ਜਿਹੜੀ ਤੀਜੀ ਮਸ਼ੀਨ ਸੀ, ਉਹ ਇਹਨਾਂ ਦੇ ਨੁਮਾਇੰਦਿਆਂ ਨੇ ਉਹ ਧਰਤੀ ਤੇ ਸਿੱਟ ਕੇ ਉਹਨੂੰ ਤੋੜ ਦਿੱਤਾ ਗਿਆ ਔਰ ਅਸੀਂ ਭਾਰੀ ਉਹਦਾ ਵਿਰੋਧ ਕੀਤਾ, ਸੜਕਾਂ ਜਾਮ ਕੀਤੀਆਂ, ਸੜਕਾਂ ਤੇ ਬੈਠੇ ਰਹੇ ਔਰ ਉਸ ਤੋਂ ਬਾਅਦ ਉਹਦਾ ਦੁਬਾਰਾ ਉਹ ਜਿਹੜੀ ਮਸ਼ੀਨ ਟੁੱਟੀ ਸੀ ਉਹਦਾ ਰੀਪੋਲਿੰਗ ਹੋਈ। ਇਹ ਤੁਹਾਡੇ ਸਾਹਮਣੇ ਹੈ, ਕਦੇ ਖੰਨੇ 'ਚ ਹੋਇਆ ਕਦੇ ਇਸ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਇੱਕ ਉਦਾਹਰਨ ਕਿ ਮਸ਼ੀਨ ਜਿਹੜੀ ਉਹ ਤੋੜ ਦਿੱਤੀ ਗਈ ਔਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। Zero F I R without any name, ਕਿਸੇ ਦਾ ਨਾਂ ਤੋਂ ਬਗੈਰ ਐਫ ਆਈ ਆਰ ਦਰਜ ਹੋਈ।
ਔਰ ਜਦੋਂ ਦੁਬਾਰਾ ਰੀਪੋਲ ਹੋਇਆ, ਉਹ ਵੀ ਸਾਡੇ ਭਾਰੀ ਵਿਰੋਧ ਦੇ ਬਾਵਜੂਦ ਕਿ ਉਸ ਮਸ਼ੀਨ ਤੇ ਉੱਤੇ ਜਦੋਂ ਅਮਨ ਅਮਾਨ ਨਾਲ ਵੋਟਾਂ ਪਈਆਂ, ਤਾਂ ਸਾਡਾ ਉਮੀਦਵਾਰ ਬੜੀ ਸ਼ਾਨ ਦੇ ਨਾਲ ਕਾਂਗਰਸ ਪਾਰਟੀ ਦਾ ਉੱਥੋਂ ਦੋ ਨੰਬਰ ਵਾਰਡ ਚੋਂ ਜਿੱਤਿਆ। ਤੇ ਜੇ ਹੁਣ ਵੀ ਇਹੀ ਇਹ ਇਹਨਾਂ ਨੂੰ ਲੋਕ ਲੋਕ ਮਾਫ ਨਹੀਂ ਕਰਨਗੇ, ਬੜੀ ਵੱਡੀ ਕੀਮਤ ਚੁਕਾਉਣੀ ਪਊਗੀ ਇਹਨਾਂ ਨੂੰ ਅਗਰ ਇਹ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਵੀ ਕਰਨਗੇ, ਜੇ ਸੋਚਦੇ ਵੀ ਹੋਣਗੇ, ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਖੰਨਾ ਇਲਾਕਾ ਹੈ, ਇਹ ਅਮਨ ਪਸੰਦ ਇਲਾਕਾ, ਇਹ ਭਾਈਚਾਰਕ ਸਾਂਝ ਜਿਹੜੀ ਆ ਇਹਨੂੰ ਮਜ਼ਬੂਤ ਰੱਖਣਾ ਜਾਣਦਾ। ਜੇ ਕਿਸੇ ਨੇ ਸਾਡੇ ਭਾਈਚਾਰੇ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ, ਜੇ ਲੋਕਤੰਤਰ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫਿਰ ਇਹ ਸਾਡੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਔਰ ਮੈਂ ਅਫਸਰਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ, ਜੇ ਕਿਸੇ ਨੇ ਸਾਡੇ ਉਮੀਦਵਾਰ ਦਾ ਕੋਈ ਨਾਮਜ਼ਦਗੀ ਜਿਹੜਾ ਪੇਪਰ ਆ ਉਹ ਰੱਦ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਬਹੁਤ ਵੱਡਾ ਅੰਜਾਮ ਜਿਹੜਾ ਇਹਨਾਂ ਨੂੰ ਭੁਗਤਣਾ ਪਊਗਾ।
ਕੰਪੇਨਿੰਗ ਕਿਸ ਤਰ੍ਹਾਂ ਰਹੂਗੀ ਜੀ?
ਅਸੀਂ ਸੜਕਾਂ ਜਾਮ ਕਰਾਂਗੇ, ਅਸੀਂ ਆਨਰੇਬਲ ਕੋਰਟਸ ਦਾ ਦਰਵਾਜ਼ਾ ਖੜਕਾਵਾਂਗੇ। ਇਹਨਾਂ ਅਫਸਰਾਂ ਨੂੰ ਮਜਬੂਰ ਹੋਣਾ ਪਏਗਾ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨ ਦੇ ਲਈ। ਅੱਜ ਜਿਹੜੀ ਮਸ਼ੀਨ ਟੁੱਟੀ ਸੀ, ਉਹਦੇ 'ਚ ਵੀ ਅਸੀਂ ਹਾਈ ਕੋਰਟ ਗਏ ਹੋਏ ਹਾਂ। ਅੱਜ ਇਹਨਾਂ ਨੂੰ ਕੋਈ ਜਵਾਬ ਨਹੀਂ ਆ ਰਿਹਾ ਉੱਥੇ ਦੇਣ ਨੂੰ। ਇਹਨਾਂ ਅੱਜ ਜਿਹੜੇ ਇਹ ਅਫਸਰ ਨੇ, ਇਹ ਅੱਜ ਫਸਦੇ ਨਜ਼ਰ ਆ ਰਹੇ ਨੇ। ਸੋ ਇਸ ਕਰਕੇ ਮੈਂ ਅਫਸਰਾਂ ਨੂੰ ਵੀ ਕਹਾਂਗਾ ਕਿ ਇਹ ਸਰਕਾਰ ਦਾ ਕੋਈ ਬਹੁਤਾ ਸਮਾਂ ਨਹੀਂ ਰਹਿ ਗਿਆ, ਸੱਤ ਅੱਠ ਮਹੀਨੇ ਦੀ ਗੱਲ ਹੈ। ਜੇ ਕਿਸੇ ਨੇ ਕੋਈ ਮਾੜੀ ਮੋਟੀ ਵੀ ਕੋਈ ਗਲਤ ਕੋਈ ਇਸ ਤਰ੍ਹਾਂ ਦੀ ਕੋਈ ਲੋਕਤੰਤਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹ ਕਾਂਗਰਸ ਪਾਰਟੀ ਚੈਨ ਨਾਲ ਨਹੀਂ ਬੈਠੂਗੀ। ਸਾਡੇ ਜਿਹੜੇ ਅੱਜ ਨੁਮਾਇੰਦੇ ਨੇ ਉਹ ਅੱਜ ਤਿਆਰ ਨੇ, ਸਾਡੇ ਪਾਰਟੀ ਦੇ ਕਾਰਕੁਨ ਤਿਆਰ ਨੇ, ਅਸੀਂ ਫਿਰ ਸੜਕਾਂ ਜਾਮ ਕਰ ਦਿਆਂਗੇ। ਇਹਨਾਂ ਨੂੰ ਮੈਂ ਅੱਜ ਹੀ ਇਹ ਗੱਲ ਕਹਿਣੀ ਚਾਹੁੰਦਾ।
ਕਿੰਨੀਆਂ ਸੀਟਾਂ ਦੇ?
ਦੇਖੋ, ਜਿੱਤ ਜਿਹੜੀ ਆ ਉਹ ਪ੍ਰਮਾਤਮਾ ਔਰ ਲੋਕਾਂ ਦੇ ਹੱਥ 'ਚ ਹੈ। ਅਸੀਂ ਆਪਣੇ ਮੁੱਦੇ ਲੈ ਕੇ ਜਾਵਾਂਗੇ, ਅਸੀਂ ਲੋਕਾਂ ਨੂੰ ਦੱਸਾਂਗੇ ਵੀ ਤੁਹਾਡੇ ਨਾਲ ਆਹ ਵਾਅਦਾ ਖਿਲਾਫੀ ਹੋਈ ਹੈ। ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਪਹਿਲਾਂ ਹਜ਼ਾਰ ਰੁਪਈਏ ਦਾ, ਫਿਰ ਗਿਆਰਾਂ ਸੌ ਦਾ ਜਿਹੜਾ ਝੂਠਾ ਵਾਅਦਾ ਕੀਤਾ, ਉਹ ਪੂਰਾ ਕਿਉਂ ਨਹੀਂ ਹੋਇਆ? ਕਿਉਂ ਅੱਜ ਸਾਡੇ ਸੜਕੇ ਹਲਕੇ ਦੀਆਂ ਸੜਕਾਂ ਟੁੱਟੀਆਂ ਪਈਆਂ? ਕਿਉਂ ਅੱਜ ਪਿੰਡਾਂ ਦੇ ਵਿੱਚ ਕੋਈ ਵਿਕਾਸ ਨਹੀਂ ਹੋ ਰਿਹਾ? ਕਿਉਂ ਅੱਜ ਅੱਜ ਹਰ ਗੱਲ ਜਿਹੜੀ ਆ ਉਹ ਉੱਥੇ ਦੀ ਉੱਥੇ ਧਰੀ ਧਰਾਈ ਪਈ ਹੈ? ਅੱਜ ਕਿਉਂ ਇੰਨਾ ਭ੍ਰਿਸ਼ਟਾਚਾਰ ਕਿਉਂ ਵਧਿਆ ਹੋਇਆ? ਅੱਜ ਕਿਉਂ ਇਹ ਜਿਹੜੇ ਲੋਕ ਨੁਮਾਇੰਦੇ ਨੇ ਉਹ ਅਫਸਰਾਂ ਦੇ ਹੱਥਾਂ 'ਚ ਕਿਉਂ ਖੇਡ ਰਹੇ ਨੇ? ਕਿਉਂ ਅੱਜ ਗੈਂਗਸਟਰਿਜ਼ਮ ਕਿਉਂ ਇੱਥੇ ਵਾਧਾ ਨਜ਼ਰ ਆ ਰਿਹਾ? ਕਿਉਂ ਅੱਜ ਗੈਂਗ ਵਾਰ ਲੱਗੀ ਹੋਈ ਹੈ ਪੰਜਾਬ ਦੇ ਵਿੱਚ? ਰੋਜ਼ ਕਤਲ ਹੋ ਰਹੇ ਨੇ, ਰੋਜ਼ ਗੋਲੀ ਚੱਲ ਰਹੀ ਹੈ, ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਗੈਂਗਸਟਰ ਜਿਹੜੇ ਨੇ ਉਹ ਆਪੋ ਆਪਣੀਆਂ ਜਿਹੜੀਆਂ ਕਾਰਵਾਈਆਂ ਉਹਨਾਂ ਨੂੰ ਅੰਜਾਮ ਦੇ ਰਹੇ ਨੇ ਔਰ ਸਰਕਾਰ ਜਿਹੜੀ ਉਹ ਬਿਲਕੁਲ ਬੇਵਸ ਔਰ ਕਮਜ਼ੋਰ ਤੇ ਢਿੱਲੀ ਨਜ਼ਰ ਆ ਰਹੀ ਹੈ। ਇਹ ਲੋਕਾਂ ਨੂੰ ਅਸੀਂ ਇਹ ਸਾਡੇ ਮੁੱਦੇ ਹੋਣਗੇ ਔਰ ਮੁੱਦੇ ਜਿਹੜੇ ਨੇ ਉਹ ਜਿਹੜੇ ਸਥਾਨਕ ਹੋਣਗੇ ਉਹਨਾਂ ਨੂੰ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ। ਇਹ ਸਾਰੇ ਮੁੱਦਿਆਂ ਦੇ ਨਾਲ ਅਸੀਂ ਜਿਹੜੀ ਆ ਉਹ ਚੋਣ ਲੜਾਂਗੇ। ਨਸ਼ਿਆਂ ਦਾ ਕਿਉਂ ਅੱਜ ਬੋਲਬਾਲਾ ਹੈ? ਕਿਉਂ ਨਹੀਂ ਨਸ਼ੇ ਜਿਹੜੇ ਨੇ, ਜਿਹੜਾ ਤੁਹਾਡਾ ਸਭ ਤੋਂ ਵੱਡਾ ਵਾਅਦਾ ਸੀ ਉਹ ਕਿਉਂ ਨਹੀਂ ਪੂਰਾ ਹੋਇਆ? ਅੱਜ ਕਿਉਂ ਨਸ਼ਿਆਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਧੱਕਿਆ ਜਾ ਰਿਹਾ? ਕਿਉਂ ਜਿਹੜੀ ਜਿਹੜੀ ਉਹ ਚੇਨ ਬਣੀ ਹੋਈ ਆ ਉਹਨੂੰ ਤੋੜਨ ਵਿੱਚ ਕਿਉਂ ਇਹ ਸਰਕਾਰ ਜਿਹੜੀ ਅਸਫਲ ਸਾਬਤ ਹੋਈ ਆ? ਇਹ ਸਾਰੇ ਸਾਡੇ ਮੁੱਦੇ ਜਿਹੜੇ ਨੇ ਉਹ ਲੋਕਾਂ ਸਾਹਮਣੇ ਹੋਣਗੇ।
Thank you, thank you ਜੀ।
ਅੱਜ ਇੱਥੇ ਪਹੁੰਚੇ ਹੋ, ਅੱਜ ਆਪਣੀ ਜਿਹੜੀ ਇਹ ਮੀਟਿੰਗ ਹੈ ਸਿਰਫ ਤੇ ਸਿਰਫ ਉਮੀਦਵਾਰਾਂ ਨੂੰ ਲੈ ਕੇ ਹੈ, ਕਿਉਂਕਿ ਇੱਕ ਪਾਸੇ ਉਮੀਦਵਾਰ ਨੇ, ਇੱਕ ਪਾਸੇ ਤੁਸੀਂ ਜਿਨ੍ਹਾਂ ਨੇ ਇਲੈਕਸ਼ਨ ਲੜਾਉਣੀ ਹੈ। ਅੱਜ ਸਿਰਫ ਉਹਨਾਂ ਨੂੰ ਹੀ ਇੱਥੇ ਸੱਦਾ ਪੱਤਰ ਦਿੱਤਾ ਗਿਆ ਕਿ ਤੁਸੀਂ ਹੀ ਜ਼ਿੰਮੇਵਾਰੀ ਆਪਣੀ ਸੰਭਾਲ ਕੇ ਆਪੋ ਆਪਣੇ ਪਿੰਡ ਦੀ ਔਰ ਆਪਣੇ ਜ਼ੋਨ ਦੀ ਜਿਹੜੀ ਜ਼ਿੰਮੇਵਾਰੀ ਉਹ ਲੈਣੀ ਹੈ, ਤਾਂ ਜੋ ਆਪਣਾ ਜਿਹੜਾ ਉਮੀਦਵਾਰ ਆ ਉਹਨੂੰ ਕੋਈ ਤਕਲੀਫ ਨਾ ਹੋਵੇ, ਉਹਨੂੰ ਕਿਸੇ ਗੱਲ ਦੀ ਵੀ ਕੋਈ ਘਾਟ ਨਾ ਮਹਿਸੂਸ ਹੋਵੇ ਔਰ ਤੁਸੀਂ ਉਹਨਾਂ ਦੀ ਆਪ ਇਲੈਕਸ਼ਨ ਜਿਹੜਾ ਸਮਝ ਕੇ ਵੀ ਮੈਂ ਇਲੈਕਸ਼ਨ ਲੜ ਰਿਹਾ, ਉਹਦੇ ਲਈ ਅੱਜ ਤੁਹਾਨੂੰ ਇੱਥੇ ਬੁਲਾਇਆ ਗਿਆ। ਉਸ ਤੋਂ ਬਾਅਦ ਉਮੀਦਵਾਰਾਂ ਦਾ ਵੀ ਆਪਾਂ ਨੇ ਜਿਹੜਾ ਵਾ ਉਹ ਜਿਹੜੇ ਨਾਂ ਨੇ ਉਹ ਐਲਾਨ ਕਰਨੇ ਨੇ। ਇਸ ਤੋਂ ਬਾਅਦ ਜਿੰਨੇ ਵੀ ਸਾਡੇ ਪੱਤਰਕਾਰ ਸਾਹਿਬਾਨ, ਪ੍ਰੈਸ ਆਈ ਹੈ, ਉਹਨਾਂ ਨੂੰ ਇੱਕ ਵਜੇ ਦਾ ਟਾਈਮ ਸੀ, ਅਸੀਂ ਥੋੜਾ ਜਿਹਾ ਮੀਟਿੰਗ 'ਚ ਲੇਟ ਹੋ ਗਏ ਤੇ ਕੋਈ ਤਕਰੀਬਨ ਦਸ ਮਿੰਟ 'ਚ ਹੀ ਆਪਾਂ ਪ੍ਰੈਸ ਕਾਨਫਰੰਸ ਵੀ ਸ਼ੁਰੂ ਕਰ ਲਾਂਗੇ। ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰਨੀ ਹੈ ਵੀ ਅਸੀਂ ਇਹ ਕਿਹੜੇ-ਕਿਹੜੇ ਮੁੱਦੇ ਲੈ ਕੇ ਆਪਾਂ ਜਿਹੜੀ ਚੋਣ ਲੜਨੀ। ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਕਿਉਂਕਿ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਲੋਕਾਂ 'ਚ ਕਿਵੇਂ ਜਾਣਾ, ਕਿਹੜੀ ਗੱਲ ਨੂੰ ਲੈ ਕੇ ਜਾਣਾ, ਇਹ ਸਾਰੀਆਂ ਗੱਲਾਂ ਆਪਾਂ ਨੂੰ ਉਮੀਦਵਾਰਾਂ ਨੂੰ ਜਾਂ ਆਪਣੀ ਟੀਮ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਤਾਂ ਅਸੀਂ ਲੋਕਾਂ ਨੂੰ ਦੱਸ ਸਕਾਂਗੇ ਵੀ ਉਹ ਸਾਨੂੰ ਵੋਟ ਕਿਉਂ ਪਾਉਣ, ਅਸੀਂ ਉਹਨਾਂ ਤੋਂ ਵੋਟ ਲੈਣ ਦੇ ਕਿਉਂ ਹੱਕਦਾਰ ਆ, ਕਿ ਉਹ ਸਾਨੂੰ ਆਪਣੀ ਜਿਹੜੀ ਕੀਮਤੀ ਵੋਟ ਆ ਉਹ ਸਾਡੇ ਉਮੀਦਵਾਰ ਨੂੰ ਕਿਉਂ ਪਾਉਣ। ਉਹਦੇ ਲਈ ਹੀ ਆਪਾਂ ਨੂੰ ਅੱਜ ਇੱਥੇ ਮੀਟਿੰਗ ਸੱਦੀ ਗਈ। ਜਿੱਥੋਂ ਤੱਕ ਤਾਂ ਸਥਾਨਕ ਮੁੱਦਿਆਂ ਦੀ ਗੱਲ ਆ, ਹਰ ਪਿੰਡ ਦੀ ਆਪਣੀ ਸਮੱਸਿਆ, ਹਰ ਪਿੰਡ ਦਾ ਆਪਣਾ ਕੋਈ ਅਲੱਗ ਜਿਹੜਾ ਕੰਮਕਾਜ ਆ, ਉਹ ਕੋਈ ਉੱਥੇ ਅਧੂਰੇ ਕੰਮ ਪਏ ਨੇ, ਉਹ ਤੁਸੀਂ ਸਾਨੂੰ, ਸਾਡੇ ਉਮੀਦਵਾਰ ਨੂੰ ਜਾਂ ਸਾਨੂੰ ਜ਼ਰੂਰ ਦੱਸੋ, ਤਾਂ ਕਿ ਜਦੋਂ ਆਪਾਂ ਪਿੰਡ ਜਾਈਏ ਤਾਂ ਸਾਨੂੰ ਪਤਾ ਹੋਵੇ ਵੀ ਕਿਹੜੀ ਕਿਹੜੀ ਮੰਗ ਆ ਪਿੰਡ ਦੀ, ਕੀ ਚਾਹੁੰਦੇ ਨੇ। ਆਉਣ ਵਾਲੀ ਸਰਕਾਰ ਆਪਣੀ ਆ ਦੋ ਹਜ਼ਾਰ ਸਤਾਈ ਦੀ, ਹੁਣ ਸੱਤ ਅੱਠ ਮਹੀਨੇ ਰਹਿ ਗਏ, ਸਰਕਾਰ ਜਿਹੜੀ ਆ ਉਹ ਬਦਲ ਜਾਣੀ ਹੈ। ਤੋਂ ਲੋਕਾਂ ਨੂੰ ਆਪਾਂ ਦੱਸਣ 'ਚ ਕਾਮਯਾਬ ਹੋਈਏ ਕਿ ਜਦੋਂ ਸਾਡੀ ਸਰਕਾਰ ਆਊਗੀ ਤੁਹਾਡੀ ਜਿਹੜੀ ਆਹ ਮੰਗ ਆ ਉਹ ਅਸੀਂ ਪੂਰੀ ਕਰਾਂਗੇ। ਇੱਕ ਤਾਂ ਲੋਕਲ ਸਥਾਨਕ ਜਿਹੜੇ ਮੁੱਦੇ ਨੇ ਉਹ ਤੁਸੀਂ ਸਾਨੂੰ ਦੱਸਣੇ, ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਮੁੱਦੇ ਤਾਂ ਬਹੁਤ ਨੇ, ਪਰ ਚਾਰ ਪੰਜ ਮੁੱਦੇ ਜਿਹੜੇ ਨੇ ਮੈਂ ਸਮਝਦਾ ਕਿ ਸਾਨੂੰ ਲੋਕਾਂ ਸਾਹਮਣੇ ਰੱਖਣੇ ਚਾਹੀਦੇ। ਇੱਕ ਤਾਂ ਇੱਕ ਵੀ ਜਿਵੇਂ ਗਰੇਵਾਲ ਸਾਹਿਬ ਨੇ ਕਿਹਾ, ਸਾ ਲਛਮਣ ਸਿੰਘ ਜੀ ਨੇ, ਕਿ ਕੋਈ ਵਾਅਦਾ ਪੂਰਾ ਨਹੀਂ ਹੋਇਆ। ਜਿਹੜੇ ਚਾਰ ਸਾਲ ਪਹਿਲਾਂ ਇਹਨਾਂ ਨੇ ਜਦੋਂ ਸਾਤੋਂ ਵੋਟਾਂ ਲਈਆਂ ਵਿਧਾਨ ਸਭਾ ਬਾਈ ਦੀਆਂ, ਉਹਦੇ ਵਿੱਚ ਜੋ ਜੋ ਗੱਲਾਂ ਕੀਤੀਆਂ ਉਹ ਕੋਈ ਪੂਰੀਆਂ ਨਹੀਂ ਹੋਈਆਂ, ਵੀ ਸਾਨੂੰ ਉਹਦਾ ਜਵਾਬ ਚਾਹੀਦਾ। ਇਹਨਾਂ ਕੋਲ ਕੋਈ ਜਵਾਬ ਨਹੀਂ। ਉਦੋਂ ਤਾਂ ਇਹਨਾਂ ਨੇ ਬੜੇ ਵੱਡੇ ਐਫੀਡੈਵਿਟ ਵੀ ਦਿੱਤੇ, ਬੜੇ ਬੜੇ ਇਸ਼ਤਿਹਾਰ ਲਾਏ, ਬੈਨਰ ਲਾਏ। ਇਹਨਾਂ ਦੇ ਜਿਹੜੇ ਮੁੱਖ ਆਗੂ ਕੇਜਰੀਵਾਲ, ਭਗਵੰਤ ਮਾਨ, ਉਹ ਤਾਂ ਗਰੰਟੀਆਂ ਹੀ ਦਿੰਦੇ ਸੀ ਵੱਡੀਆਂ ਵੱਡੀਆਂ। ਸੋ ਉਹ ਦੱਸਣ 'ਚ ਆਪਾਂ ਕਾਮਯਾਬ ਹੋਈਏ ਲੋਕਾਂ ਨੂੰ ਵੀ ਇਹਨਾਂ ਨੇ ਕੀ ਕਿਹਾ ਸੀ। ਕੀ ਕਿਹਾ ਸੀ ਕਿ ਇੱਕ ਹਜ਼ਾਰ ਰੁਪਈਆ ਬੀਬੀਆਂ ਭੈਣਾਂ ਨੂੰ ਸਾਰੀਆਂ ਨੂੰ ਦਵਾਂਗੇ।
ਉਹ ਆਪਾਂ ਬੀਬੀਆਂ ਭੈਣਾਂ ਨੂੰ ਸਮਝਾਉਣ 'ਚ ਕਾਮਯਾਬ ਹੋਈਏ ਕਿ ਦੇਖੋ ਕਿੱਡੀ ਵੱਡੀ ਇਹਨਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ। ਚਾਰ ਸਾਲ ਹੋ ਗਏ ਅੱਜ ਇਹਨਾਂ ਨੇ ਲਾਰਾ ਲਾਏ ਨੂੰ, ਵੋਟਾਂ ਲੈ ਲਈਆਂ ਧੜਾ ਧੜ, ਔਰ ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਉਹ ਕਿਉਂ ਨਹੀਂ ਪੂਰਾ ਹੋਇਆ, ਇਹ ਸਾਨੂੰ ਸਮਝਾਉਣ ਦੀ ਲੋੜ ਆ ਲੋਕਾਂ ਨੂੰ। ਔਰ ਉਸ ਤੋਂ ਬਾਅਦ ਵਿਕਾਸ ਕਾਰਜ ਜਿਹੜੇ ਨੇ ਅੱਜ ਬਿਲਕੁਲ ਠੱਪ ਹੋਏ ਪਏ, ਸੜਕਾਂ ਦਾ ਬੁਰਾ ਹਾਲ ਆ। ਕੱਲ ਮੈਂ ਸ਼ਾਮ ਨੂੰ ਦੋ ਜ਼ੋਨ 'ਚ ਗਿਆ ਸੀਗਾ, ਜਟਾਣੇ ਗਿਆ ਸੀ ਪਿੰਡ, ਫਿਰ ਬੀਜੇ ਅਸੀਂ ਆ ਕੇ ਉੱਥੇ ਸਾਡੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਅਸੀਂ ਸਰੋਪਾ ਉਹ ਦਿੱਤਾ ਸੀਗਾ ਔਰ ਲੋਕਾਂ 'ਚ ਉਹਨਾਂ ਬਾਰੇ ਦੱਸਿਆ ਸੀ ਵੀ ਇਹ ਇਹ ਉਮੀਦਵਾਰ ਲੜਨਗੇ ਚੋਣ। ਔਰ ਇੰਨੀਆਂ ਸੜਕਾਂ ਦਾ ਬੁਰਾ ਹਾਲ ਆ। ਮੈਂ ਉਧਰੋਂ ਆ ਰਿਹਾ ਸੀਗਾ ਨੀਲੋਂ ਵਾਲੇ ਪਾਸਿਓਂ ਬੇਗੋਵਾਲ 'ਚ, ਜਦੋਂ ਮੈਂ ਜਟਾਣੇ ਤੱਕ ਪਹੁੰਚਿਆ ਸਾਰੇ ਫਿਰਨੀ ਦਾ ਇੰਨਾ ਬੁਰਾ ਹਾਲ ਆ ਕਿ ਗੱਡੀ ਤਾਂ ਛੱਡੋ, ਮੋਟਰਸਾਈਕਲ ਸਕੂਟਰ ਵੀ ਉੱਥੇ ਲੰਘਣੇ ਮੁਸ਼ਕਲ ਹੋਏ ਪਏ। ਆਹ ਹਾਲਾਤ ਬਣੇ। ਆਹ ਹੁਣ ਮੈਂ ਇੱਧਰੋਂ ਮਾਛੀਵਾੜਾ ਸਾਹਿਬ ਤੋਂ ਆਇਆ, ਇੱਧਰੋਂ ਆਪਣੇ ਚੱਕ ਮਾਫੀ ਵਾਲੇ ਪਾਸਿਓਂ, ਸੋ ਉੱਥੇ ਆਹ ਸਾੜੀ ਸੜਕ ਲੇਬੜੇ ਤੱਕ ਮੈਂ ਕਹਿੰਦਾ ਉੱਥੋਂ ਲੰਘਣਾ ਹੀ ਮੁਸ਼ਕਲ ਹੋਇਆ ਪਿਆ। ਆਹ ਹਾਲ ਆ। ਤੁਸੀਂ ਇੱਧਰ ਭਾਦਲੇ ਵਾਲਾ ਸੜਕ ਦੇਖ ਲਓ ਕੀ ਹਾਲ, ਰੋਜ਼ ਉੱਥੇ ਧਰਨੇ ਮੁਜ਼ਾਹਰੇ ਹੁੰਦੇ ਨੇ, ਗੋਬਿੰਦਗੜ੍ਹ ਤੋਂ ਲੈ ਕੇ ਭਾਦਲੇ ਤੱਕ, ਆਪਣੀ ਕੀ ਕਹਿੰਦੇ ਨੇ ਖੇੜੀ ਨੌ ਸਿੰਘ ਤੱਕ। ਆਹ ਮਲਕਪੁਰ ਵਾਲੇ ਬੈਠੇ ਨੇ, ਇਹਨਾਂ ਨੂੰ ਹਾਲ ਦੇਖ ਲਓ ਉੱਥੇ ਕੀ ਹਾਲ ਹੋਇਆ ਪਿਆ। ਲਲਹੇੜੀ ਵਾਲੇ ਪਾਸੇ ਦੇਖ ਲਓ, ਜਿੱਧਰ ਨੂੰ ਮਰਜ਼ੀ ਚਲੇ ਜਾਓ, ਇਹਨਾਂ ਨੇ ਚਾਰ ਸਾਲਾਂ 'ਚ ਬੁਰਾ ਹਾਲ ਜਿਹੜਾ ਪੰਜਾਬ ਦਾ ਕਰਤਾ, ਕੋਈ ਵਿਕਾਸ ਨਹੀਂ ਹੋਇਆ, ਇੱਕ ਡੱਕਾ ਅਧੂਰਾ ਇਹਨਾਂ ਨੇ ਕੀਤਾ ਨਹੀਂ। ਇਹ ਲੋਕਾਂ ਨੂੰ ਦੱਸਣ 'ਚ ਕਾਮਯਾਬ ਹੋਈ। ਫੇਰ ਕਾਮਯਾਬ ਹੋਈ ਹੈ ਦੱਸਣ 'ਚ ਵੀ ਅੱਜ ਗੈਂਗਸਟਰ ਜਿਹੜੇ ਨੇ, ਗੈਂਗ ਵਾਰ ਲੱਗੀ ਹੋਈ ਹੈ, ਜਿਵੇਂ ਕਹਿ ਲਈਏ ਨਾ ਵੀ ਗੈਂਗਸਟਰਾਂ ਦੇ ਵਿੱਚ ਆ ਪਰਸੋਂ ਰਾਤ ਨੂੰ ਬਾਰਾਂ ਵਜੇ ਵੀ ਇੱਕ ਵਿਆਹ 'ਚ ਗੋਲੀਆਂ ਚੱਲੀਆਂ, ਇੱਕ ਬੀਬੀ ਨੂੰ ਆਪਣੀ ਜਾਨ ਗਵਾਉਣੀ ਪਈ, ਇੱਕ ਬੰਦੇ ਦੀ ਜਾਨ ਚਲੀ ਗਈ। ਰੋਜ਼ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਨੂੰ ਦੇਖਣ ਸੁਣਨ ਨੂੰ ਮਿਲਦੀਆਂ ਨੇ ਕਿ ਗੋਲੀ ਚੱਲ ਰਹੀ ਹੈ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਦੇਖੋ ਨਵੀਂ ਗੱਲ, ਜਿਹਨੂੰ ਜਿਹਦੇ ਬਾਰੇ ਮਾੜਾ ਜਿਹਾ ਪਤਾ ਲੱਗਦਾ, ਕਿਉਂਕਿ ਅੱਜ ਕੱਲ੍ਹ ਸੌਖਾ ਬੜਾ ਸਿਸਟਮ ਆ, ਹਰੇਕ ਦਾ ਫੋਨ ਟੈਲੀਫੋਨ ਨੰਬਰ ਆ, ਉਹਨੂੰ ਸਿੱਧੇ ਉੱਥੋਂ ਬਾਹਰੋਂ ਟੈਲੀਫੋਨ ਜਿਹੜੇ ਨੇ ਉਹ ਮਿੰਟ ਮਾਰਦੇ ਨੇ ਉਹਨਾਂ ਨੂੰ ਤੇ ਕਹਿੰਦੇ ਨੇ ਵੀ ਕੋਈ ਪੰਜ ਲੱਖ ਰੁਪਈਆ, ਕਿਸੇ ਤੋਂ ਦਸ ਲੱਖ, ਕਿਸੇ ਤੋਂ ਕਰੋੜ, ਕਿਸੇ ਤੋਂ ਪੰਜਾਹ ਲੱਖ। ਔਰ ਬਹੁਤ ਸਾਰੇ ਲੋਕ ਵਿਚਾਰੇ ਡਰਦੇ ਦੇ ਵੀ ਆਉਂਦੇ ਨੇ, ਅਗਲਾ ਕਹਿੰਦਾ ਜਾਨ ਨਾ ਚਲੀ ਜਾਵੇ, ਪਤਾ ਕੀ ਹੈ। ਇੰਨੇ ਇਹਨਾਂ ਦੇ ਜਿਹੜੀਆਂ ਜੜ੍ਹਾਂ ਉਹ ਫੈਲ ਚੁੱਕੀਆਂ ਨੇ, ਮਜ਼ਬੂਤ ਹੋ ਚੁੱਕੀਆਂ ਨੇ ਕਿ ਅੱਜ ਸਰਕਾਰ ਇਹਨਾਂ ਦੇ ਮੂਹਰੇ ਬੇਵਸ ਹੋਈ ਨਜ਼ਰ ਆ ਰਹੀ ਹੈ, ਸਰਕਾਰ ਕਮਜ਼ੋਰ ਨਜ਼ਰ ਆ ਰਹੀ ਹੈ ਇਹਨਾਂ ਦੇ ਸਾਹਮਣੇ। ਪੁਲਿਸ ਪ੍ਰਸ਼ਾਸਨ ਜਿਹੜਾ ਉਹਦਾ ਮਨੋਬਲ ਡੋਲਿਆ ਹੋਇਆ, ਉਹਨਾਂ ਦਾ ਮਨੋਬਲ ਕਮਜ਼ੋਰ ਹੋਇਆ ਪਿਆ, ਕਿਉਂਕਿ ਦਖਲ ਅੰਦਾਜ਼ੀ ਇੰਨੀ ਹੈ, ਸਿਆਸੀ ਦਖਲ ਅੰਦਾਜ਼ੀ ਇੰਨੀ ਹੈ ਕਿ ਸਵਾਏ ਵਿਰੋਧੀਆਂ ਦੇ ਲਈ। ਪੁਲਿਸ ਤਾਂ ਸਿਰਫ ਕੰਮ ਕੀ ਕਰ ਰਹੀ ਹੈ ਕਿ ਜਿਹੜੇ ਵਿਰੋਧੀ ਨੇ, ਚਾਹੇ ਉਹ ਕਾਂਗਰਸ ਦੇ ਨੇ, ਚਾਹੇ ਉਹ ਕਿਸੇ ਹੋਰ ਪਾਰਟੀ ਦੇ ਨੇ, ਵੀ ਉਹਨਾਂ ਨੂੰ, ਉਹਨਾਂ ਦੀ ਆਵਾਜ਼ ਨੂੰ ਕਿਵੇਂ ਦਬਾਉਣਾ, ਸਿਰਫ ਇਹ ਕੰਮ ਕਰ ਰਹੀ ਹੈ ਪੁਲਿਸ। ਗੈਂਗਸਟਰ ਜਿਹੜੇ ਆ ਮਾੜੇ ਅਨਸਰ ਨੇ, ਉਹਨਾਂ ਨੂੰ ਨੱਥ ਪਾਉਣ 'ਚ ਪੁਲਿਸ ਕੰਮ ਨਹੀਂ ਕਰ ਰਹੀ। ਇਹੀ ਕਾਰਨ ਆ ਕਿ ਅੱਜ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਰੋਜ਼ ਬੰਦੇ ਮਰ ਰਹੇ ਨੇ, ਔਰ ਕੋਈ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਕੋਈ ਬੰਦਾ ਇਹ ਕਹਿਣ ਨੂੰ ਤਿਆਰ ਨਹੀਂ ਵੀ ਮੈਂ ਮੇਰੇ ਕੋਲ ਚਾਰ ਪੈਸੇ ਨੇ। ਅਗਲਾ ਕਹਿੰਦਾ ਚੁੱਪ ਕਰਕੇ ਦਿਨ ਕੱਟੀ ਕਰ ਲਓ, ਪਤਾ ਨਹੀਂ ਧਮਕੀ ਨਾ ਆ ਜੇ, ਫਿਰੌਤੀ ਨਾ ਮੰਗੀ ਜਾਵੇ, ਜਾਨ ਨਾ ਚਲੀ ਜਾਵੇ। ਆਹ ਜਿਹੜੇ ਹਾਲਾਤ ਬਣੇ ਹੋਏ। ਸੋ ਇਹ ਲੋਕਾਂ ਨੂੰ ਜ਼ਰੂਰ ਦੱਸੋ ਵੀ ਰੋਜ਼ ਗੋਲੀ ਚੱਲ ਰਹੀ ਹੈ, ਰੋਜ਼ ਗੈਂਗਸਟਰ ਜਿਹੜੇ ਨੇ ਉਹ ਮਨਮਾਨੀਆਂ ਕਰ ਰਹੇ ਨੇ। ਇਹ ਸਾਡੇ ਜਿਹੜੇ ਮੁੱਦੇ ਜਿਹੜੇ ਉਹ ਚੋਣਾਂ 'ਚ ਹੋਣੇ ਚਾਹੀਦੇ ਨੇ। ਸੋ ਔਰ ਕਰਪਸ਼ਨ ਦੀ ਜਿਹੜੀ ਗੱਲ ਗਰੇਵਾਲ ਸਾਹਿਬ ਨੇ ਕੀਤੀ, ਭ੍ਰਿਸ਼ਟਾਚਾਰ, ਆ ਮੈਂ ਮਾਛੀਵਾੜਾ ਸਾਹਿਬ ਹੋ ਕੇ ਆਇਆ, ਉੱਥੇ ਇਹ ਗੱਲ ਇੱਕ ਬੰਦੇ ਨੇ ਕਹੀ, ਕਹਿੰਦਾ ਜੀ ਪੱਚੀ ਹਜ਼ਾਰ ਰੁਪਇਆ ਇੱਕ ਐਨ ਓ ਸੀ ਦਾ ਕਮੇਟੀ ਚੋਂ ਮੰਗਿਆ ਜਾ ਰਿਹਾ, ਔਰ ਆਪਣੀ ਤਾਂ ਕਮੇਟੀ ਵੱਡੀ ਹੈ, ਇੱਥੇ ਤਾਂ ਪਤਾ ਨਹੀਂ ਕਿੰਨੀਆਂ ਐਨ ਓ ਸੀਆਂ ਜਾਰੀ ਹੁੰਦੀਆਂ ਨੇ। ਸੋ ਬਿਨਾਂ ਪੈਸੇ ਤੋਂ ਕੋਈ ਕੰਮ ਹੀ ਨਹੀਂ ਹੋ ਰਿਹਾ। ਤਹਿਸੀਲ ਚਲੇ ਜਾਓ, ਥਾਣੇ ਚਲੇ ਜਾਓ, ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਕੋਲ ਚਲੇ ਜਾਓ, ਕਿਤੇ ਚਲੇ ਜਾਓ, ਸਭ ਤੋਂ ਪਹਿਲਾਂ ਕੰਮ ਪੈਸਾ ਜਿਹੜਾ ਵਾ ਉਹ ਮੁੱਖ ਹੋ ਗਿਆ। ਸੋ ਇਸ ਕਰਕੇ ਅੱਜ ਸਾਨੂੰ ਜ਼ਿੰਮੇਵਾਰੀ ਚੱਕਣੀ ਪਊ। ਇਹ ਤੁਹਾਡੇ ਤੇ ਜ਼ਿੰਮੇਵਾਰੀ ਹੈ ਕਿ ਆਪਾਂ ਪੰਜਾਬ ਨੂੰ, ਆਪਣੇ ਆਪ ਨੂੰ ਕਿਵੇਂ ਬਚਾਉਣਾ। ਇਹ ਕਾਂਗਰਸ ਹੀ ਹੈ ਜਿਹੜੀ ਬਚਾ ਸਕਦੀ ਹੈ। ਅੱਜ ਲੋਕਾਂ ਦੇ ਹਰ ਇੱਕ ਦੇ ਮੂੰਹ ਤੇ ਇਹ ਗੱਲ ਹੈ। ਤੋ ਇਸ ਕਰਕੇ ਆਹ ਚੋਣਾਂ 'ਚ ਇਹਨਾਂ ਨੂੰ ਝਟਕਾ ਦਈਏ, ਇਹਨਾਂ ਚੋਣਾਂ 'ਚ ਦਸੀਏ ਇਹਨਾਂ ਨੂੰ। ਅੱਜ ਵੀ ਇਹ ਕੋਸ਼ਿਸ਼ਾਂ ਕਰ ਰਹੇ ਨੇ ਸਿੱਧੇ ਜਾਂ ਟੇਢੇ ਢੰਗ ਨਾਲ ਕਿ ਸਾਡੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਮਤਲਬ ਚੋਣ ਲੜਨ ਨਾ ਦਿੱਤੀ ਜਾਵੇ। ਪਰ ਮੈਂ ਪ੍ਰੈਸ ਦਾ ਗੱਲ, ਗੱਲ ਕਰਾਂਗਾ ਹੁਣ, ਔਰ ਸਾਡੀ ਸਿੱਧੀ ਚੇਤਾਵਨੀ ਆ ਅਫਸਰਾਂ ਨੂੰ, ਜੇ ਕਿਸੇ ਅਫਸਰ ਨੇ ਕਿਸੇ ਸਾਡੇ ਉਮੀਦਵਾਰ ਦਾ ਨਾਮਜ਼ਦਗੀ ਪਰਚਾ ਰੱਦ ਕੀਤਾ ਤਾਂ ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਉਹਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਾ ਕੇ ਰਹਾਂਗੇ। ਜੇ ਕਿਸੇ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਕਦੇ ਵੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਸਾਰੇ ਹੀ ਜਾਣਦੇ ਹੋ, ਅੱਜ ਤੋਂ ਚਾਰ ਪੰਜ ਮਹੀਨੇ ਦੀ ਗੱਲ ਆ, ਕੋਈ ਪੁਰਾਣੀ ਗੱਲ ਤਾਂ ਹੈ ਨਹੀਂ। ਇੱਕ ਉਪ ਚੋਣ ਆ ਗਈ ਸੀ ਸ਼ਹਿਰ ਦੇ, ਆਪਣੇ ਖੰਨੇ ਸ਼ਹਿਰ 'ਚ ਦੋ ਨੰਬਰ ਵਾਰਡ ਦੀ, ਤੇ ਕੀ ਹੋਇਆ ਉੱਥੇ ਸਾਰੇ ਜਾਣਦੇ ਹੋ ਨਾ। ਇਹਨਾਂ ਨੇ ਤਾਂ ਲੋਕਤੰਤਰ ਦਾ ਕਤਲ ਕਰਕੇ ਰੱਖ ਦਿੱਤਾ। ਤਿੰਨ ਮਸ਼ੀਨਾਂ ਦੇ ਉੱਤੇ ਵੋਟਾਂ ਪੈਣੀਆਂ ਸੀ, ਜਿੱਦਣ ਵੋਟਾਂ ਪਈਆਂ ਮਸ਼ੀਨਾਂ ਤੇ ਸ਼ਾਮ ਨੂੰ ਨਤੀਜਾ ਆਉਣਾ ਸੀ।
ਪਹਿਲੀ ਮਸ਼ੀਨ ਜਦੋਂ ਖੁੱਲੀ, ਨਤੀਜਾ ਆਇਆ ਤਾਂ ਕਾਂਗਰਸ ਦਾ ਉਮੀਦਵਾਰ ਤਕਰੀਬਨ ਕੋਈ ਸਵਾ ਸੌ ਡੇਢ ਸੌ ਵੋਟ ਤੇ ਅੱਗੇ ਜਿਹੜਾ ਉਹ ਨਿਕਲ ਗਿਆ ਪਹਿਲੀ ਮਸ਼ੀਨ ਤੇ। ਦੂਜੀ ਮਸ਼ੀਨ ਜਦੋਂ ਖੁੱਲੀ ਤਾਂ ਉਹਦੇ 'ਚ ਥੋੜੀਆਂ ਵੋਟਾਂ ਝਾੜੂ ਦੀਆਂ ਵੱਧ ਨਿਕਲੀਆਂ ਕਾਂਗਰਸ ਨਾਲੋਂ। ਫੇਰ ਵੀ ਕੁੱਲ ਮਿਲਾ ਕੇ ਆਪਾਂ ਕੋਈ ਸੌ ਵੋਟ ਦੇ ਕਰੀਬ ਜ਼ਿਆਦਾ ਉਦੋਂ ਜਿੱਤ ਰਹੇ ਸੀਗੇ। ਜਦੋਂ ਤੀਜੀ ਮਸ਼ੀਨ ਖੁੱਲਣੀ ਸੀ, ਉਦੋਂ ਇਹਨਾਂ ਨੂੰ ਪਤਾ ਸੀ ਵੀ ਇਹ ਮਸ਼ੀਨ ਦੇ ਵਿੱਚੋਂ ਤਾਂ ਕਾਂਗਰਸ ਨੇ ਘੱਟੋ ਘੱਟ ਡੇਢ ਸੌ ਵੋਟ ਵੱਧ ਲੈ ਕੇ ਜਾਣੀ। ਤਾਂ ਤਿੰਨ ਇਹਨਾਂ ਦੇ ਜਿਹੜੇ ਆਗੂ ਸੀਗੇ, ਉਹਨਾਂ ਨੇ ਮਸ਼ੀਨ ਚੱਕ ਕੇ ਧਰਤੀ ਨਾਲ ਮਾਰੀ ਤੇ ਮਸ਼ੀਨ ਤੋੜਤੀ, ਉਹਦਾ ਨਤੀਜਾ ਨਹੀਂ ਆਇਆ। ਫਿਰ ਅਸੀਂ ਵੀ ਕਿਹੜਾ ਚੂੜੀਆਂ ਪਾਈਆਂ ਸੀਗੀਆਂ, ਅਸੀਂ ਵੀ ਫਿਰ ਅੜ ਗਏ ਉੱਥੇ, ਨਾਅਰੇਬਾਜ਼ੀ ਚੱਲਦੀ ਰਹੀ, ਧਰਨਾ ਲੱਗਦਾ ਰਿਹਾ, ਉੱਥੇ ਬੈਠੇ ਰਹੇ। ਕੀ ਕਹਿੰਦੇ ਨੇ, ਜਿਹੜਾ ਸਕੂਲ ਜਿੱਥੇ ਨਤੀਜਾ ਆਉਣਾ ਸੀ। ਸਾਨੂੰ ਤਕਰੀਬਨ ਕੋਈ ਢਾਈ ਵੱਜ ਗਏ ਰਾਤ ਦੇ, ਆਹੀ ਦਿਨਾਂ ਦੀ ਗੱਲ ਹੈ, ਇਦੋਂ ਵੀ ਜ਼ਿਆਦਾ ਠੰਡ ਸੀਗੀ ਉਹਨਾਂ ਦਿਨਾਂ 'ਚ। ਸੋ ਅਸੀਂ ਢਾਈ ਵਜੇ ਤੱਕ ਸੜਕ ਤੇ ਬੈਠੇ ਰਹੇ। ਫਿਰ ਅਸੀਂ ਸਾਰੇ ਸਾਥੀਆਂ ਨੇ ਸਲਾਹ ਕੀਤੀ ਵੀ ਆਪਾਂ ਹੁਣ ਅਗਲਾ ਫੈਸਲਾ ਕੀ ਲੈਣਾ। ਫਿਰ ਅਸੀਂ ਉੱਥੇ ਬੈਠਿਆਂ ਨੇ ਫੈਸਲਾ ਕੀਤਾ ਕਿ ਅਸੀਂ ਕੱਲ ਨੂੰ ਸਵੇਰੇ ਨੌਂ ਵਜੇ ਜਿਹੜਾ ਦਿੱਲੀ ਦਾ ਨੈਸ਼ਨਲ ਹਾਈਵੇ ਆ, ਜਿਹੜਾ ਵੱਡਾ ਸੜਕ ਆਪਣੀ ਦਿੱਲੀ ਨੂੰ ਜਾਂਦੀ ਆ, ਇਹ ਘੇਰਾਂਗੇ। ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈਗੀ। ਚਲੋ ਅਸੀਂ ਇਕੱਠੇ ਹੋ ਕੇ ਉੱਥੇ ਆ ਗਏ ਆਪਾਂ ਸਾਰੇ, ਤੁਸੀਂ ਵੀ ਵਿੱਚੇ ਹੀ ਸੀ ਸਾਰੇ, ਸਾਰਾ ਸ਼ਹਿਰ ਸੀਗਾ ਉੱਥੇ, ਦੋ ਨੰਬਰ ਵਾਰਡ ਦੇ ਸਾਰੇ ਲੋਕ ਉੱਥੇ ਆ ਗਏ। ਫਿਰ ਅਸੀਂ ਇਹ ਤਾਂ ਗੱਲ ਨਹੀਂ ਠੀਕ ਸਮਝੀ ਕਿ ਜੀਟੀ ਰੋਡ ਜਿਹੜਾ ਮੇਨ ਆ ਉਹ ਉਹਦੇ ਤੇ ਬੈਠਿਆ ਜਾਵੇ, ਕਿਉਂਕਿ ਉਹਨਾਂ ਦਿਨਾਂ 'ਚ ਸਭਾ ਦੇ ਦਿਨ ਸੀ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸੀ, ਲੱਖਾਂ ਦੀ ਗਿਣਤੀ ਸੰਗਤਾਂ ਮੱਥਾ ਟੇਕਣ ਫਤਿਹਗੜ੍ਹ ਸਾਹਿਬ ਜਾ ਰਹੀਆਂ ਸੀਗੀਆਂ, ਬਾਰਡਰ ਤੋਂ ਲੋਕ ਆਉਂਦੇ ਨੇ ਦੂਰੋਂ ਦੂਰੋਂ ਪਿੰਡਾਂ ਚੋਂ, ਟਰਾਲੀਆਂ, ਟਰੈਕਟਰ। ਤੇ ਅਸੀਂ ਕਿਹਾ ਇਹ ਗੱਲ ਤਾਂ ਨਹੀਂ ਠੀਕ ਲੱਗਦੀ, ਅਸੀਂ ਥੱਲੜੇ ਸੜਕ ਤੇ ਬੈਠ ਗਏ। ਔਰ ਸਾਡੇ ਦੋਨੇ ਆਗੂ, ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹ ਵੀ ਆਏ, ਡਾਕਟਰ ਅਮਰ ਸਿੰਘ ਆਏ ਆਪਣੇ ਐਮਪੀ, ਸਾਰਿਆਂ ਨੇ ਉੱਥੇ ਅਸੀਂ ਆਪਾਂ ਨੇ ਗੱਲਬਾਤ ਤਕਰੀਰਾਂ ਕੀਤੀਆਂ। ਔਰ ਉਹਦੇ ਬੈਠੇ ਹੀ ਡੀਸੀ ਨੂੰ ਝੁਕਣਾ ਪਿਆ, ਲੁਧਿਆਣੇ ਜ਼ਿਲ੍ਹੇ ਦੇ ਡੀਸੀ ਨੂੰ ਚਿੱਠੀ ਜਾਰੀ ਕਰਨੀ ਪਈ ਵੀ ਕੱਲ ਦੂਜੇ ਦਿਨ ਸਵੇਰੇ ਨੌਂ ਵਜੇ ਦੁਬਾਰਾ ਵੋਟਾਂ ਪੈਣਗੀਆਂ ਉਸੇ ਮਸ਼ੀਨ ਤੇ। ਵੋਟਾਂ ਵੀ ਪਈਆਂ। ਫੇਰ ਇਹਨਾਂ ਚੋਂ ਕੰਨ 'ਚ ਪਾਇਆ ਨਹੀਂ ਕੋਈ ਰੜਕਿਆ। ਆ ਜਿਹੜੇ ਆਪਦੇ ਆਪ ਨੂੰ ਵੱਡੇ ਧਨਾੜ ਕਹਿੰਦੇ, ਜਿਹੜੇ ਭੰਗੜੇ ਪਾ ਰਹੇ ਸੀ ਬਾਹਰ, ਗਿੱਧੇ ਪਾ ਰਹੇ ਸੀ, ਢੋਲ ਵਜਾ ਰਹੇ ਸੀ, ਜਿਹੜੇ ਜਿੱਤ ਦਾ ਜਸ਼ਨ ਮਨਾ ਰਹੇ ਸੀਗੇ, ਫੇਰ ਨਹੀਂ ਕੋਈ ਬੋਲਿਆ, ਫੇਰ ਨਹੀਂ ਕੋਈ ਦਿਸਿਆ ਉੱਥੇ। ਅਮਨ ਅਮਾਨ ਨਾਲ ਵੋਟਾਂ ਪਈਆਂ ਔਰ ਜਦੋਂ ਨਤੀਜਾ ਆਇਆ ਉਦੋਂ ਉਹੀ ਨਤੀਜਾ ਜਿਹੜਾ ਦੋ ਦਿਨ ਪਹਿਲਾਂ ਆਉਣਾ ਸੀ ਉਹੀ ਨਤੀਜਾ ਆਇਆ। ਦੋ ਸੌ ਤਰੇਹਠ ਦੇ ਲਗਭਗ ਵੋਟਾਂ ਨਾਲ ਆਪਣਾ ਦੋ ਨੰਬਰ ਤੋਂ ਕਾਂਗਰਸ ਦਾ ਉਮੀਦਵਾਰ ਜਿੱਤ ਗਿਆ। ਇਹ ਜਿੱਤ ਕਿਹਦੀ ਹੈ? ਇਹ ਤੁਹਾਡੀ ਲੋਕਾਂ ਦੀ ਜਿੱਤ ਹੈ।
ਸੋ ਇਸ ਕਰਕੇ ਇਹ ਇਹਨਾਂ ਨੂੰ ਮਨਮਾਨੀਆਂ ਹੁਣ ਅਸੀਂ ਨਹੀਂ ਕਰਨ ਦੇਵਾਂਗੇ। ਬਿਲਕੁਲ ਠੀਕ ਹੈ ਸਾਹਿਬ ਭਲਿੰਦਰ ਸਿੰਘ ਹੋਰਾਂ ਨੇ ਕਿ ਜਿਹੜੇ ਐਤਕੀ ਬੈਲਟ ਤੇ ਵੋਟਾਂ ਪੈਣੀਆਂ, ਕੋਸ਼ਿਸ਼ ਕਰਨੀ ਹੈ ਇਹਨਾਂ ਨੇ, ਇਹ ਬਾਜ ਨਹੀਂ ਆ ਸਕਦੇ, ਪਰ ਆਪਾਂ ਨੇ ਇਹਨਾਂ ਦੀ ਕੋਸ਼ਿਸ਼ ਨੂੰ ਸਫਲ ਨਹੀਂ ਹੋਣ ਦੇਣਾ, ਨਾਕਾਮ ਕਰਕੇ ਰੱਖਣਾ। ਔਰ ਜਿਹੜੇ ਵੀ ਸਾਡੇ ਸਾਥੀ ਆਪੋ ਆਪਣੇ ਪਿੰਡਾਂ ਦੇ ਵਿੱਚ ਉੱਥੇ ਬੂਥਾਂ ਤੇ ਬੈਠੇ ਹੋਣਗੇ ਚੋਣਾਂ ਦੇ ਸਮੇਂ 'ਚ, ਉਹਨਾਂ ਨੇ ਬਹੁਤ ਸਤਰਕ, ਬੜੇ ਚੁਸਤ ਦਰੁਸਤ ਦੇ ਨਾਲ ਉੱਥੇ ਇੱਕ ਇੱਕ ਵੋਟ ਦੇ ਉੱਤੇ ਅੱਖ ਰੱਖਣੀ, ਬੈਲਟ ਦੇ ਉੱਤੇ ਅੱਖ ਰੱਖਣੀ ਹੈ ਕਿ ਇਹਨਾਂ ਦੇ ਜਿਹੜੇ ਮੁਲਾਜ਼ਮ ਅਫਸਰ ਨੇ ਕਿਤੇ ਉਹ ਤਾਂ ਨਹੀਂ ਕੋਈ ਧਾਂਦਲੀ ਕਰ ਰਹੇ, ਕਿਤੇ ਉਹ ਤਾਂ ਨਹੀਂ ਕੋਈ ਗਲਤੀ ਜਾਣਬੁੱਝ ਕੇ ਕਰ ਰਹੇ, ਉਹ ਹੋਣ ਨਹੀਂ ਦੇਣੀ। ਫਿਰ ਜਿੱਦਣ ਨਤੀਜਾ ਆਉਣਾ, ਆਪਣੇ ਕੋਲ ਦੋ ਦਿਨ ਹੋਣਗੇ, ਉਦਣ ਸਾਰੇ ਉਮੀਦਵਾਰਾਂ ਨੂੰ ਜਾਂ ਜਿਹੜੇ ਲੋਕ ਅੰਦਰ ਬੈਠਣ ਵਾਲੇ ਹੋਣਗੇ ਉਹਨਾਂ ਨੂੰ ਵੀ ਅਲੱਗ ਅਸੀਂ ਉਹਦੀ ਗਾਈਡੈਂਸ ਦੇਵਾਂਗੇ, ਉਹਨਾਂ ਨੂੰ ਦੱਸਾਂਗੇ ਵੀ ਆਪਾਂ ਨੇ ਬਹੁਤ ਹੀ ਬਾਜ ਅੱਖ ਦੇ ਨਾਲ, ਬਹੁਤ ਹੀ ਚੁਸਤ ਦਰੁਸਤ ਦੇ ਨਾਲ, ਬੜੀ ਮਤਲਬ ਮੁਸਤੈਦੀ ਦੇ ਨਾਲ ਆਪਾਂ ਨੇ ਉਸ ਇੱਕ ਇੱਕ ਵੋਟ ਦੇ ਉੱਤੇ ਅੱਖ ਰੱਖਣੀ ਆ, ਤਾਂ ਜੋ ਇਹ ਕੋਈ ਵੀ ਗਲਤੀ ਜਿਹੜੀ ਆ ਉਹ ਨਾ ਕਰ ਸਕਣ ਔਰ ਇਹਨਾਂ ਨੂੰ ਗਲਤੀ ਕਰ ਨਹੀਂ ਦੇਣੀ।